ਮੇਰਾ ਤਾਂ ਕੋਈ ਨਹੀਂ ਹੈਗਾ ਇਸ ਦੁਨੀਆ 'ਚ, ਮੇਰਾ ਤਾਂ ਵਾਹਿਗੁਰੂ ਆ ਬਸ। ਇੱਕ ਕੱਪ ਚਾਹ ਪਿੱਛੇ ਨਾ ਮੇਰੇ ਬਾਬਾ ਦੀਪ ਸਿੰਘ ਦੇ ਗੁਰਦੁਆਰੇ 'ਚ ਥੱ*ਪ*ੜ ਮਾਰਿਆ ਸੀ, ਮੈਨੂੰ ਗੁਰਦੁਆਰੇ 'ਚ ਜਾਣ ਨਹੀਂ ਸੀ ਦਿੰਦੇ।
ਹੂੰ।
ਇੱਕ ਵਾਰੀ ਮੈਂ ਜ਼ਹਿਰ ਵੀ ਖਾ ਲਈ ਸੀ, ਗਿੱਲਾਂ ਵਾਲੀ ਨਹਿਰ 'ਚ ਛਾਲ ਵੀ ਮਾਰਤੀ ਸੀ। ਮੈਂ ਮੋਢੇ ਤੇ ਮਾਲ ਰੱਖ ਕੇ ਵੇਚਦਾ ਹੁੰਦਾ ਸੀ। ਮੇਰੇ ਕੋਲ ਤੀਹ ਕੁੜੀਆਂ ਕੰਮ ਕਰਦੀਆਂ, ਚਾਰ ਆਦਮੀ ਆ, ਭੀਖ ਕੇ ਕੋ ਮੰਗ ਨਹੀਂ ਸਕਦੇ। ਬਸ ਵਾਹਿਗੁਰੂ ਨੂੰ ਕਹਿਣਾ ਚੱਲਦੇ ਫਿਰਦੇ ਨੂੰ ਚੱਕ ਲਾ, ਮੈਨੂੰ ਤਾਂ ਸਾਂਭਣ ਵਾਲਾ ਵੀ ਕੋਈ ਨਹੀਂ ਹੈਗਾ।
ਬਾਬਾ ਜੀ, ਅੱਖਾਂ ਨਮ ਕਾਹਨੂੰ ਕਰਦੇ ਹੋ?
ਵੈਸੇ ਹੀ ਬੇਟਾ, ਇਸ ਕਰਕੇ ਨਾ ਜ਼ਿਆਦਾ ਰੱਖਿਆ ਨਹੀਂ ਹੈਗਾ।
ਚਲੋ।
ਬਸ ਦਾਲ ਰੋਟੀ ਚੱਲਦੀ ਆ, ਬਹੁਤ ਵਧੀਆ ਇੱਜ਼ਤ ਦੀ ਰੋਟੀ ਮਿਲ ਰਹੀ ਆ। ਉਹ ਕੁੜੀਆਂ ਦਾ ਵੀ ਕੰਮ ਚੱਲਦਾ ਤੇ ਮੇਰਾ ਵੀ ਕੰਮ ਚੱਲਦਾ। ਮੇਰੇ ਤਾਂ ਉਹੀ ਰਿਸ਼ਤੇ, ਜਾਂ ਤਾਂ ਮੀਡੀਆ ਵਾਲੇ ਆ ਰਿਸ਼ਤੇਦਾਰ ਮੇਰੇ, ਤੇ ਜਾਂ ਬਾਹਰ ਵਾਲੇ ਆ, ਤੇ ਜਾਂ ਜਿਹੜੇ ਮਾਲ ਖਰੀਦਦੇ ਆ, ਜਾਂ ਜਿਹੜੀਆਂ ਕੁੜੀਆਂ ਮਾਲ ਬਣਾਉਂਦੀਆਂ। ਮੇਰੇ ਆਪਣਾ ਮੇਰੇ ਭਰਾ ਬਹੁਤ ਲੈਂਡਲੋਰਡ ਆ ਇੱਥੇ, ਕਿਸੇ ਨਾਲ ਕੋਈ ਮਤਲਬ ਨਹੀਂ।
ਜੀ। ਨਹੀਂ, ਦਿਲ ਦੇਖੋ, ਅੱਖਾਂ ਨਮ ਹੋਣ ਦਾ ਰੀਜ਼ਨ ਇਹੀ ਹੈ, ਪੁਰਾਣਾ ਟਾਈਮ ਯਾਦ ਕਰਕੇ ਰੋਏ ਹੋ ਜਾਂ ਆਪਣਿਆਂ ਨੂੰ ਯਾਦ ਕਰਕੇ ਰੋਏ ਹੋ?
ਬਸ ਹੁਣ ਕਿਸੇ ਨਾਲ ਕੋਈ ਮਤਲਬ ਨਹੀਂ।
ਹੂੰ।
ਗੱਲ ਇਹ ਤਨ ਤੇ ਕੱਪੜਾ ਨਾ, ਇਹ ਵੀ ਮੇਰਾ ਆਪਣਾ ਨਹੀਂ ਹੈਗਾ, ਇਹ ਵੀ ਮੈਨੂੰ ਸਾਰਾ ਬਾਹਰੋਂ ਆਇਆ ਹੋਇਆ।
ਹੂੰ।
ਮੈਂ ਕਿਉਂ ਕਵਾਂ, ਮੇਰੇ ਤਾਂ ਉਹ ਬੈਠਾ ਮਹਾਰਾਜ ਸੱਚੇ ਪਾਤਸ਼ਾਹ।
ਖਾਲੀ ਹੱਥ ਆਏ ਸੀ, ਖਾਲੀ ਹੱਥ ਹੀ ਜਾਣਾ ਹੈ। ਸਤਿ ਸ਼੍ਰੀ ਅਕਾਲ, ਮੈਂ ਸ਼ਿਵਾਂਗੀ, ਤੁਸੀਂ ਸਾਰੇ ਦੇਖ ਰਹੇ ਹੋ Headlines24. ਮੇਰੇ ਹੱਥ ਦੇ ਵਿੱਚ ਆਹ ਦੇਖ ਸਕਦੇ ਹੋ ਤੁਸੀਂ, ਪੱਖੀ ਹੈ, ਗਰਮੀ ਦੇ ਵਿੱਚ ਬਹੁਤ ਸਾਥ ਦਿੰਦੀ ਹੈ ਤੇ ਅੱਜ ਦੇ ਟਾਈਮ ਦੇ ਵਿੱਚ ਤਾਂ ਦੇਖੋ ਇਸ ਦੀ ਵਰਤੋਂ ਬਹੁਤ ਘੱਟ ਹੋ ਗਈ ਹੈ, ਏਸੀ ਦਾ ਜ਼ਮਾਨਾ ਹੈ, ਲੇਕਿਨ ਫੇਰ ਵੀ ਇੰਨੀਆਂ ਸੋਹਣੀਆਂ ਸੋਹਣੀਆਂ ਪੱਖੀਆਂ ਦੇਖ ਕੇ ਤਾਂ ਦੇਖੋ ਆ ਝੱਲਣ ਦਾ ਮਨ ਤਾਂ ਜ਼ਰੂਰ ਕਰਦਾ ਹੈ। ਸੋ ਸੋਹਣੀਆਂ ਸੋਹਣੀਆਂ ਪੱਖੀਆਂ ਦੇ ਡਿਜ਼ਾਈਨ ਬਣਾਉਣ ਵਾਲੇ ਬਾਬਾ ਜੀ ਮੇਰੇ ਨਾਲ ਨੇ, ਪੱਖੀਆਂ ਵਾਲੇ ਬਾਬਾ ਜੀ। ਸੋ ਇਹਨਾਂ ਨਾਲ ਗੱਲਬਾਤ ਕਰਾਂਗੇ, ਪੱਖੀਆਂ ਦਾ ਆਨੰਦ ਵੀ ਆਪਾਂ ਲਵਾਂਗੇ ਤੇ ਜਾਣਦੇ ਹਾਂ ਕਿ ਅੱਜ ਦੇ ਟਾਈਮ ਦੇ ਵਿੱਚ ਏਸੀ ਕੂਲਰ ਵਾਲੇ ਜ਼ਮਾਨੇ ਦੇ ਵਿੱਚ ਪੱਖੀਆਂ, ਉਹ ਵੀ ਇੰਨੀਆਂ ਸੋਹਣੀਆਂ ਸੋਹਣੀਆਂ ਡਿਜ਼ਾਈਨ ਦੇ ਵਿੱਚ ਕਿਵੇਂ ਉਹ ਬਣਾ ਲੈਂਦੇ ਨੇ। ਸੋ ਆਓ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਬਾਬਾ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ ਬਾਬਾ ਜੀ?
ਠੀਕ ਹੈ ਜੀ।
ਸਰ, ਆ ਪੱਖੀਆਂ ਦੇਖੋ, ਊੜਾ ਐੜਾ ਲਿਖਿਆ ਹੋਇਆ, ਡਿਜ਼ਾਈਨ ਇੰਨੇ ਸੋਹਣੇ ਸੋਹਣੇ ਪਏ ਆ।
ਹਾਂਜੀ ਹਾਂਜੀ।
ਕਿੰਨੇ ਟਾਈਮ ਤੋਂ ਪੱਖੀਆਂ ਤੁਸੀਂ ਬਣਾ ਰਹੇ ਹੋ?
ਮੈਂ ਜੀ ਇੱਕ ਤਾਰ ਵਾਲੀ ਪੱਖੀ ਵੇਚਦਾ ਹੁੰਦਾ ਸੀ ਗੱਡੀਆਂ ਦੇ ਵਿੱਚ।
ਜੀ। ਜੀ।
ਇੱਕ ਤਾਰ ਵਾਲੀ ਪੱਖੀ ਵੇਚਦਾ ਹੁੰਦਾ ਸੀ, ਜਿੱਥੇ ਖਤਮ ਹੋ ਜਾਂਦੀ ਸੀ ਉੱਥੇ ਹੀ ਪੈ ਜਾਂਦਾ ਸੀ। ਮੈਨੂੰ ਤੀਹ ਸਾਲ ਹੋ ਗਏ ਘਰ ਛੱਡੇ ਨੂੰ।
ਓਕੇ।
ਮੇਰੇ ਦੋ ਮੁੰਡੇ ਆ, ਇੱਕ ਕੁੜੀ ਆ। ਮੈਂ ਤੀਹ ਸਾਲ ਹੋ ਗਏ। ਇੱਕ ਵਾਰੀ ਮੈਂ ਜ਼ਹਿਰ ਵੀ ਖਾ ਲਈ ਸੀ, ਇੱਕ ਵਾਰੀ ਮੈਂ ਗਿੱਲਾਂ ਵਾਲੀ ਨਹਿਰ 'ਚ ਛਾਲ ਵੀ ਮਾਰਤੀ ਸੀ। ਮੈਂ ਜਨਤਾ ਨਗਰ ਦਾ ਰਹਿਣ ਵਾਲਾ।
ਮੇਰੇ ਭਰਾ ਬਹੁਤ ਲੈਂਡਲੋਰਡ ਆਦਮੀ ਹੈ ਇੱਥੇ।
ਜੀ।
ਮੈਂ ਘਰ ਛੱਡਤਾ, ਕਲੇਸ਼ ਰਹਿਣ ਲੱਗ ਗਿਆ ਘਰ 'ਚ, ਮੈਂ ਘਰ ਛੱਡਤਾ। ਉਦੋਂ
ਬਾਬਾ ਜੀ, ਹੱਥਾਂ ਦੇ ਵਿੱਚ ਇੰਨਾ ਟੈਲੈਂਟ ਹੈ, ਇੰਨਾ ਸੋਹਣਾ ਸੋਹਣਾ ਡਿਜ਼ਾਈਨ ਬਣਾ ਰਹੇ ਹੋ ਤੁਸੀਂ, ਇੰਟਰਨੈਟ ਤੇ ਇੰਨੇ ਛਾਏ ਹੋਏ ਹੋ, ਤੁਹਾਡੀ ਡੀਲਿੰਗ ਵਿਦੇਸ਼ਾਂ ਤੱਕ ਹੈ, ਫਿਰ ਇੰਨਾ ਦੁੱਖ ਕਿਉਂ ਹੈ? ਹਾਲੇ ਵੀ ਨਹੀਂ ਬੁਲਾ ਰਹੇ?
ਦੋ ਹੁਣ ਹੁਣ ਆਉਂਦੇ ਆ, ਹੁਣ ਮੈਂ ਨਹੀਂ ਵੜਨ ਦਿੰਦਾ। ਜਦੋਂ ਮੈਂ ਸਟੇਸ਼ਨਾਂ 'ਤੇ ਸੌਂਦਾ ਸੀ, ਉਦੋਂ ਤਾਂ ਮੈਨੂੰ ਕਿਸੇ ਨੇ ਪੁੱਛਿਆ ਨਹੀਂ।
ਹੂੰ।
ਜਦੋਂ ਮੈਂ ਗੁਰਦੁਆਰੇ 'ਚ ਰੋਟੀ ਖਾਂਦਾ ਸੀ, ਉਦੋਂ ਤਾਂ ਮੈਨੂੰ ਕਿਸੇ ਨੇ ਪੁੱਛਿਆ ਨਹੀਂ। ਮੈਨੂੰ ਤਾਂ ਮੀਡੀਆ ਨੇ ਚੱਕਿਆ ਅਤੇ ਮੈਂ ਤਾਂ ਮੀਡੀਆ ਦੇ ਕੋਲ ਗਾਊਗਾ ਅਤੇ ਜਾਂ ਮੈਂ ਗਾਊਂਗਾ ਬਾਹਰਲਿਆਂ ਦੇ। ਮੈਂ ਮੋਢੇ 'ਤੇ ਮਾਲ ਰੱਖ ਕੇ ਵੇਚਦਾ ਹੁੰਦਾ ਸੀ।
ਜੀ।
ਮੈਂ ਮੋਢੇ 'ਤੇ ਮਾਲ ਪਾ ਲੈਣਾ ਅਤੇ ਸਮਰਾਲਾ ਚੌਕ ਤੋਂ ਕੁਹਾੜਾ, ਢੋਲੇਵਾਲ ਤੋਂ ਸਾਹਨੇਵਾਲ, ਗਿੱਲ ਚੌਕ 'ਚੋਂ ਆਲਮਗੀਰ ਤੁਰ ਕੇ ਜਾਂਦਾ ਹੁੰਦਾ ਸੀ। ਫਿਰ ਮੈਂ ਸਾਈਕਲ ਲਿਆ। ਆ ਕੈਨੇਡਾ ਤੋਂ ਮੈਨੂੰ ਗੱਡੀ ਲੈ ਕੇ ਦੇ ਕੇ ਗਏ ਹੋਏ ਆ।
ਜੀ।
ਮੈਨੂੰ ਮੈਨੂੰ ਮੇਰਾ ਤਾਂ ਕੋਈ ਨਹੀਂ ਹੈਗਾ ਇਸ ਦੁਨੀਆ 'ਚ, ਮੇਰਾ ਤਾਂ ਵਾਹਿਗੁਰੂ ਆ ਬਸ।
ਅੱਛਾ, ਇੱਕ ਚੀਜ਼ ਹੋਰ ਹੈ ਬਾਬਾ ਜੀ, ਕਿ ਇਹ ਫਿਰ ਸੱਚ ਨਹੀਂ ਹੋ ਗਿਆ ਕਿ ਚੜ੍ਹਦੇ ਸੂਰਜ ਨੂੰ ਹੀ ਸਲਾਮ ਹੈ ਅੱਜ ਦੇ ਟਾਈਮ ਦੇ ਵਿੱਚ?
ਮੈਂ ਤਾਂ ਜੀ ਉਹਨਾਂ ਦਾ ਤਾਂ ਨਾ ਹੀ ਨਾ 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 ਲਓ। ਮੁੰਡਾ ਵੀ ਆਉਂਦੇ ਆ, ਸਾਰੇ ਆਉਂਦੇ ਆ।
ਹੂੰ।
ਹੁਣ ਮੈਂ ਨਹੀਂ ਚੰਗੇ ਸਮਝਦਾ, ਮੈਂ ਕਹਿਣਾ ਮੈਂ ਉਹੀ ਆ ਜਿਹੜਾ ਸੜਕਾਂ 'ਤੇ ਪੈਂਦਾ ਸੀ, ਫਟੇ ਕੱਪੜੇ ਹੁੰਦੇ ਸੀ। ਇੱਕ ਕੱਪ ਚਾਹ ਪਿੱਛੇ ਨਾ ਮੇਰੇ ਬਾਬਾ ਦੀਪ ਸਿੰਘ ਦੇ ਗੁਰਦੁਆਰੇ 'ਚ ਥੱਪੜ ਮਾਰਿਆ ਸੀ, ਇੱਕ ਕੱਪ ਚਾਹ ਪਿੱਛੇ।
ਹੂੰ।
ਮੈਂ ਭੁੱਲਦਾ ਨਹੀਂ ਹੈਗਾ। ਮੈਂ ਉਦੋਂ ਮੁੜ ਕੇ ਕਿਹਾ, ਸੱਚੇ ਪਾਤਸ਼ਾਹ, ਅੱਜ ਤੋਂ ਬਾਅਦ ਮੈਂ ਅੰਦਰ ਨਹੀਂ ਆਊਂਗਾ, ਬਾਹਰ ਹੀ ਤੇਰੇ ਨਾਲ ਗੱਲ ਕਰ ਲੂੰਗਾ। ਉਦੋਂ ਬਾਅਦ ਮੈਂ ਐਸਾ ਉੱਠਿਆ, ਮੈਂ ਸੱਤ ਸਾਲ ਇਹ ਮੋਠੂ ਰਾਮ ਧਰਮਸ਼ਾਲਾ ਦੇ ਵਿੱਚ ਰਿਹਾ, ਕਿਰਾਏ 'ਤੇ ਰਹਿੰਦਾ ਹੁੰਦਾ ਸੀ। ਉਦੋਂ ਬਾਅਦ ਦੋ ਸਾਲ ਹੋ ਗਏ ਮੈਂ ਇਹ ਕਮਰੇ 'ਚ ਰਹਿ ਰਿਹਾ। ਪਹਿਲਾਂ ਮੈਂ ਦੋ ਚਾਰ ਕੁੜੀਆਂ ਸੀ, ਹੁਣ ਮੇਰੇ ਕੋਲ ਤੀਹ ਕੁੜੀਆਂ ਕੰਮ ਕਰਦੀਆਂ, ਜਿਹੜੀਆਂ ਮਾਲ ਬਣਾਉਂਦੀਆਂ। ਉਹਨਾਂ ਦੀ ਵੀ ਰੋਟੀ ਚੱਲਦੀ ਆ, ਮੇਰੀ ਵੀ ਰੋਟੀ ਚੱਲਦੀ ਆ।
ਨਹੀਂ, ਦਿਮਾਗ ਦੇ ਵਿੱਚ ਫਿਰ ਕਿਵੇਂ ਆ ਗਿਆ ਉਹ ਜ- ਲੱਕੜ ਵਾਲੇ ਪੱਖੇ, ਉਹ ਪੁਰਾਣਾ ਜ਼ਮਾਨਾ ਉਹ ਛੱਡ ਕੇ ਨਿਵ- ਨਵਾਂ ਕਿਵੇਂ ਸੋਚ ਲਿਆ ਤੁਸੀਂ?
ਸਰਦਾਰ ਆਦਮੀ ਆ, ਭੀਖ ਕੇ ਕੋ ਮੰਗ ਨਹੀਂ ਸਕਦਾ।
ਜੀ।
ਕੰਮ ਤੇ ਮੈਨੂੰ ਕਿਸੇ ਨੇ ਰੱਖਣਾ ਨਹੀਂ, ਮੈਂ ਤਾਂ ਫਿਰ ਇਹੀ ਕਰਨਾ ਸੀ, Punjabi ਸੱਭਿਆਚਾਰ ਆ।
ਜੀ। ਅੱਛਾ, ਤੁਸੀਂ ਹਿੰਦੂ ਤੋਂ ਸਿੱਖ ਬਣੇ ਹੋ, ਇਹ ਵੀ ਗੱਲ ਹੈ?
ਗੱਲ ਇਹ ਹੈ ਜੀ, ਪਹਿਲਾਂ ਮੈਂ ਮੋਨਾ ਹੁੰਦਾ ਸੀ। ਜਦੋਂ ਮੈਂ ਘਰੋਂ ਨਿਕਲ ਗਿਆ, ਮੈਨੂੰ ਗੁਰਦੁਆਰੇ 'ਚ ਜਾਂ ਆਉਣ ਨਹੀਂ ਸੀ ਦਿੰਦੇ।
ਹੂੰ। ਜੀ।
ਉੱਥੋਂ ਤਾਂ ਰੋਜ਼ ਹੀ ਆ ਜਾਂਦਾ।
ਹੂੰ।
ਫਿਰ ਨਾ ਮੈਂ ਦਾੜ੍ਹੀ ਕਟਾਈ, ਨਾ ਮੈਂ ਬਸ, ਫਿਰ ਤਾਂ ਮਹਾਰਾਜ 'ਤੇ ਹੀ ਛੱਡਤੀ ਗੱਲ ਸਾਰੀ।
ਅੱਛਾ, ਦਿਮਾਗ ਦੇ ਵਿੱਚ ਕਿਵੇਂ ਆਈਡੀਆਜ਼ ਆਉਂਦੇ? ਡਿਜ਼ਾਈਨ ਖੁਦ ਦੇ ਹੀ ਹੈ, ਸਾਰਾ ਕੁਝ ਆਪਣੇ ਹੱਥੀਂ ਕੀਤਾ ਹੋਇਆ?
ਮੈਂ ਸਾਰਾ ਆਪਣੇ ਹੱਥੀਂ ਕਰਦਾ ਜੀ।
ਆਹ ਲੱਕੜ ਲੁੱਕੜ ਸਾਰਾ ਕੁਝ ਆਪ ਬਣਾ ਰਹੇ ਹੋ?
ਮੇਰੇ ਕੋਲ ਫੁਲਕਾਰੀਆਂ ਲੈ ਲਓ, ਚਰਖੇ ਲੈ ਲਓ, ਮੇਰੇ ਕੋਲ Punjabi ਸੱਭਿਆਚਾਰ ਜੋ ਮਰਜ਼ੀ ਲੈ ਲਓ ਜੀ, ਪੁਰਾਣੇ ਤੋਂ ਪੁਰਾਣਾ। ਮੇਰੇ ਕੋਲ ਬੰਦੇ ਹੈਗੇ ਆ, ਉਹ ਪਿੰਡਾਂ 'ਚੋਂ ਇਕੱਠੇ ਕਰ ਲੈਂਦੇ ਆ।
ਹੂੰ।
ਫਿਰ ਮੈਂ ਨਵਾਂ ਮਾਲ ਨਹੀਂ, ਪੁਰਾਣਾ ਹੀ ਮਾਲ ਮੇਰਾ ਬਾਹਰ ਕੈਨੇਡਾ, ਅਮਰੀਕਾ ਤੱਕ ਮਾਲ ਜਾਂਦਾ।
ਹੂੰ।
ਮੇਰੇ ਖਾਤੇ 'ਚ ਪੈਸੇ ਪਾ ਦਿੰਦੇ ਆ ਅਤੇ ਮੈਂ ਕੋਰੀਆ ਕਰਾ ਦੇਣਾ ਮਾਲ।
ਹੁਣ ਸਹੀ ਚੱਲ ਰਿਹਾ, ਪਰਮਾਤਮਾ ਦੀ ਕਿਰਪਾ।
ਹਾਂ ਹਾਂ, ਬਹੁਤ ਕਿਰਪਾ, ਦਾਲ ਰੋਟੀ ਖਾਂਦੇ ਹਾਂ ਜੀ, ਬਹੁਤ ਵਧੀਆ। ਮਗਰ ਚਲੋ ਮੈਂ ਤਾਂ ਇਹੀ ਕਿਹਾ ਸੱਚੇ ਪਾਤਸ਼ਾਹ, ਮੇਰੇ ਨਾਲ ਘੰਟਾ ਘੰਟਾ ਰਾਤ ਨੂੰ ਗੱਲਾਂ ਹੁੰਦੀਆਂ ਰਹਿੰਦੀਆਂ ਬਾਹਰੋਂ, ਬਾਪੂ ਦੱਸ ਕੀ ਚਾਹੀਦਾ? ਮੈਂ ਕਿਹਾ ਲੋਕਾਂ ਨਹੀਂ ਸਾਂਭਣਾ, ਬਸ ਰੋਟੀ ਚੱਲਦੀ ਆਪਣੀ।
ਰੋਟੀ ਦੇ ਨਾਲ ਨਾਲ ਪਿਆਰ ਵੀ ਬਹੁਤ ਮਿਲ ਰਿਹਾ ਤੁਹਾਨੂੰ। ਤੁਹਾਡੇ ਸੱਭਿਆਚਾਰ ਸਾਂਭਣ ਦਾ ਇੱਕ ਕਹਿ ਸਕਦੇ ਤੁਸੀਂ ਵੀ ਆਪਣਾ ਯੋਗਦਾਨ ਪਾ ਰਹੇ ਹੋ ਇਹਦੇ ਵਿੱਚ।
ਬੇਟਾ ਗੱਲ ਇਹ ਆ ਵੀ ਹੁਣ ਨਾ ਮੈਂ ਬਿਮਾਰ ਰਹਿੰਦਾ,
ਹੂੰ ਹੂੰ
ਉਮਰ ਬਹੁਤ ਹੋ ਗਈ ਆ।
ਜੀ।
ਦੂਜਾ ਨੰਬਰ ਹੁਣ ਨਾ ਇਹ ਕਹੀਦਾ ਸੱਚੇ ਪਾਤਸ਼ਾਹ, ਇਹ ਮੈਂ ਨਾ ਵੀ ਜਾਵਾਂ ਨਾ ਰੋਟੀ ਤਾਂ ਤਾਂ ਵੀ ਚੱਲਦੀ ਆ।
ਜੀ।
ਮੈਂ ਇਸ ਕਰਕੇ ਜਾਂਦਾ ਕਿ ਲੋਕਾਂ ਨੂੰ ਪਤਾ ਰਹੇ ਵੀ ਬਾਬਾ ਹਜੇ ਜਿੰਦਾ ਹੀ ਆ।
ਨਹੀਂ ਬਾਬਾ ਜੀ, ਲ- ਲੰਬੀਆਂ ਉਮਰਾਂ ਤੁਹਾਨੂੰ ਰੱਬ ਬਖਸ਼ੇ, ਇਦਾਂ ਨਹੀਂ।
ਨਹੀਂ ਹੁਣ ਬੇਟਾ ਗੱਲ ਇਹ ਮੈਨੂੰ ਬਸ ਵਾਹਿਗੁਰੂ ਨੂੰ ਕਹਿਣਾ ਚੱਲਦੇ ਫਿਰਦੇ ਨੂੰ ਚੱਕ ਲਾ, ਮੈਨੂੰ ਤਾਂ ਸਾਂਭਣ ਵਾਲਾ ਵੀ ਕੋਈ ਨਹੀਂ ਹੈਗਾ।
ਬਾਬਾ ਜੀ, ਅੱਖਾਂ ਨਮ ਕਾਹਨੂੰ ਕਰਦੇ ਹੋ?
ਨਹੀਂ ਵੈਸੇ ਹੀ ਬੇਟਾ ਇਸ ਕਰਕੇ ਨਾ ਜ਼ਿਆਦਾ ਰੱਖਿਆ ਨਹੀਂ ਹੈਗਾ।
ਚਲੋ।
ਬਸ ਦਾਲ ਰੋਟੀ ਚੱਲਦੀ ਆ, ਬਹੁਤ ਵਧੀਆ ਇੱਜ਼ਤ ਦੀ ਰੋਟੀ ਮਿਲ ਰਹੀ ਆ। ਉਹ ਕੁੜੀਆਂ ਦਾ ਵੀ ਕੰਮ ਚੱਲਦਾ ਅਤੇ ਮੇਰਾ ਵੀ ਕੰਮ ਚੱਲਦਾ। ਮੇਰੇ ਤਾਂ ਉਹ ਹੀ ਰਿਸ਼ਤੇ, ਜਾਂ ਤਾਂ ਮੀਡੀਆ ਵਾਲੇ ਆ ਰਿਸ਼ਤੇਦਾਰ ਮੇਰੇ, ਅਤੇ ਜਾਂ ਬਾਹਰ ਵਾਲੇ ਆ, ਅਤੇ ਜਾਂ ਜਿਹੜੇ ਮਾਲ ਖਰੀਦਦੇ ਆ, ਜਾਂ ਜਿਹੜੀਆਂ ਕੁੜੀਆਂ ਮਾਲ ਬਣਾਉਂਦੀਆਂ। ਮੇਰੇ ਆਪਣਾ ਮੇਰੇ ਭਰਾ ਬਹੁਤ ਲੈਂਡਲੋਰਡ ਹੈ ਇੱਥੇ, ਕਿਸੇ ਨਾਲ ਕੋਈ ਮਤਲਬ ਨਹੀਂ।
ਜੀ। ਨਹੀਂ, ਦਿਲ ਦੇਖੋ, ਅੱਖਾਂ ਨਮ ਹੋਣ ਦਾ ਰੀਜ਼ਨ ਇਹੀ ਹੈ, ਪੁਰਾਣਾ ਟਾਈਮ ਯਾਦ ਕਰਕੇ ਰੋਏ ਹੋ ਜਾਂ ਆਪਣਿਆਂ ਨੂੰ ਯਾਦ ਕਰਕੇ ਰੋਏ ਹੋ?
ਬਸ ਹੁਣ ਕਿਸੇ ਨਾਲ ਕੋਈ ਮਤਲਬ ਨਹੀਂ।
ਹੂੰ
ਗੱਲ ਇਹ ਤਨ 'ਤੇ ਕੱਪੜਾ ਨਾ, ਇਹ ਵੀ ਮੇਰਾ ਆਪਣਾ ਨਹੀਂ ਹੈਗਾ, ਇਹ ਵੀ ਮੈਨੂੰ ਸਾਰਾ ਬਾਹਰੋਂ ਆਇਆ ਹੋਇਆ।
ਹੂੰ।
ਮੈਂ ਕਿਉਂ ਕਵਾਂ, ਮੇਰੇ ਤਾਂ ਉਹ ਬੈਠਾ ਮਹਾਰਾਜ ਸੱਚੇ ਪਾਤਸ਼ਾਹ, ਉਹੀ ਆ।
ਬਾਬਾ ਜੀ, ਇੰਨਾ ਨਾਮ ਕਮਾ ਕੇ, ਇੰਨੀ ਮਿਹਨਤ ਕਰਕੇ, ਲੋਕਾਂ ਨੂੰ ਰੋਜ਼ਗਾਰ ਦੇ ਕੇ, ਪਹਿਲਾਂ ਦੇਖੋ ਤੁਸੀਂ ਅ, ਕਿਸੇ ਦੇ ਸਹਾਰੇ ਆਪਣੀ ਜ਼ਿੰਦਗੀ ਕੱਟ ਰਹੇ ਸੀ, ਹੁਣ ਲੋਕੀ ਤੁਹਾਡੇ ਸਹਾਰੇ ਕੰਮਕਾਜ ਲੱਭ ਕੇ ਤੁਸੀਂ ਰੋਜ਼ਗਾਰ ਦੇ ਰਹੇ ਹੋ, ਉਹਨਾਂ ਦਾ ਘਰ ਚਲਾ ਰਹੇ ਹੋ, ਰੋਟੀ ਦੇ ਰਹੇ ਹੋ, ਉਹਨਾਂ ਨੂੰ ਜੀਣ ਦਾ ਇੱਕ ਸਹਾਰਾ ਵੀ ਦੇ ਰਹੇ ਹੋ, ਤੇ ਅੱਜ ਦੇ ਟਾਈਮ ਦੇ ਵਿੱਚ ਰੋਣਾ ਤਾਂ ਬਿਲਕੁਲ ਨਹੀਂ ਬਣਦਾ।
ਨਹੀਂ
ਅੱਛਾ, ਆ ਆ ਗੱਲਾਂ ਛੱਡੋ, ਪੱਖੀਆਂ ਕਿਹੜੀਆਂ ਕਿਹੜੀਆਂ ਰੱਖੀਆਂ ਨੇ, ਉਹ ਸਾਰੇ ਡਿਜ਼ਾਈਨ ਦਿਖਾਓ।
ਮੇਰੇ ਕੋਲ Punjabi ਸੱਭਿਆਚਾਰ ਦੀ ਕੋਈ ਮਰਜ਼ੀ, ਮੇਰੇ ਕੋਲ ਊੜਾ ਆੜਾ ਲਿਖਾ ਕੇ ਹੁਣ ਮੈਂ ਬਾਹਰ ਭੇਜੀਆਂ, ਮੈਨੂੰ ਕਹਿਣਗੇ ਨਾਨਕੇ ਦਾਦਕੇ ਲਿਖਾ ਦੇ, ਮੈਂ ਲਿਖਵਾ ਦਿੰਦਾ।
ਹੂੰ ਹੂੰ
ਮੈਨੂੰ ਕੋਈ ਵੀ ਕਵੇ ਵੀ ਆਹ ਪੱਖੀ 'ਤੇ ਆਹ ਕੁਛ ਹੋਣਾ ਚਾਹੀਦਾ ਅਤੇ ਮੈਂ ਉਹੀ ਲਿਖਾ ਦਿੰਦਾ।
ਮਤਲਬ ਜੋ ਡਿਮਾਂਡ ਹੈ ਉਹ ਬਣਾ ਦਿੰਦੇ ਹੋ।
ਕੋਈ ਮਰਜ਼ੀ ਮੈਨੂੰ ਸੈਂਪਲ ਭੇਜ ਦਿੰਦੇ ਆ, ਮੈਂ ਉਹ ਪੱਖੀ ਤਿਆਰ ਕਰਵਾ ਦਿੰਦਾ।
ਬਾਬਾ ਜੀ, ਇੱਕ ਚੀਜ਼ ਹੋਰ ਹੈ ਕਿ ਠੱਗੀ ਠੁੱਗੀ ਵੀ ਬਹੁਤ ਜ਼ਮਾਨਾ ਹੈ। ਫੋਨ ਫੋਨ ਮੈਂ ਤੁਹਾਨੂੰ ਹੁਣ ਦੇਖਿਆ ਕਿ ਇੰਨੀ ਵਰਤੋਂ ਮਤਲਬ ਨਹੀਂ ਕਰ ਪਾ ਰਹੇ ਹੋ ਤੁਸੀਂ ਸਹੀ ਤਰੀਕੇ ਨਾਲ। ਕਿ ਔਨਲਾਈਨ ਵਗੈਰਾ ਸਿਸਟਮ ਚੱਲਦਾ ਹੋਇਆ ਅ- ਅੱਜ ਤੱਕ ਹੋਇਆ ਕੋਈ ਇੰਸੀਡੈਂਟ ਇੱਦਾਂ ਦਾ ਕਿ ਮਤਲਬ ਇਹਦਾ ਦੇਖਣਾ?
ਮੈਨੂੰ ਬਹੁਤ ਮੈਨੂੰ ਬੰਦੇ ਮਿਲਦੇ ਆ, ਮੈਨੂੰ ਬਹੁਤ ਗਲਤ ਤੋਂ ਗਲਤ ਬੰਦੇ ਮਿਲਦੇ ਆ।
ਹੂੰ
ਮੈਂ ਕਹਿਣਾ ਭਰਾਵੋ ਕੁਛ ਨਹੀਂ, ਗੱਲ ਇਹ ਆ, ਅੱਜ ਅੱਜ ਹੀ ਮੇਰੇ ਨਾਲ ਤਿੰਨ ਚਾਰ ਹਜ਼ਾਰ ਦੀ ਠੱਗੀ ਵੱਜ ਗਈ ਸੀ, ਪਰ ਕੀ ਕਰੂਗਾ। ਮੈਂ ਤਾਂ ਇਹੀ ਕਹੂੰਗਾ ਬੇਟਾ, ਜਿਹੜਾ ਰਾਮ ਨੂੰ ਮੰਨਦਾ ਰਾਮ ਨੂੰ ਮੰਨੋ, ਜਿਹੜਾ ਕਿਸੇ ਚੀਜ਼ ਨੂੰ ਮੰਨਦਾ ਵੀ ਮਿਹਨਤ ਕਰਕੇ ਜੋ ਨਜ਼ਾਰਾ ਨਾ, ਉਹ ਠੱਗੀਆਂ ਠੋਰੀਆਂ 'ਚ ਨਹੀਂ ਹੈਗਾ।
ਬਹੁਤ ਵੱਡੀ ਗੱਲ ਕਹਿ ਬਾਬਾ ਜੀ ਤੁਸੀਂ। ਇੱਕ ਚੀਜ਼ ਅਸੀਂ ਵੀ ਕਹਿਣਾ ਚਾਹਾਂਗੇ ਕਿ ਦੇਖੋ, ਜਿਹੜੇ ਦਿਲ ਦੇ ਸਾਫ਼ ਬੰਦੇ ਨੇ ਨਾ, ਉਹਨਾਂ ਨਾਲ ਧੋਖਾ ਬਿਲਕੁਲ ਨਾ ਕਰੋ। ਤੇ ਜੋ ਮਿਹਨਤ ਕਰਕੇ ਦੇਖੋ ਕਿੰਨਾ ਪੁਰਾਣਾ ਟਾਈਮ ਦਾ ਇਹਨਾਂ ਦਾ ਸੰਘਰਸ਼ ਹੈ, ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ ਤੁਸੀਂ ਦੇਖਦੇ ਆ ਰਹੇ ਹੋ, ਇਹਨਾਂ ਦੀ ਸਟੋਰੀ ਸੁਣਦੇ ਆ ਰਹੇ ਹੋ, ਸੜਕਾਂ ਤੇ ਤੁਸੀਂ ਆਪ ਮਿਲਦੇ ਹੋ, ਜਾਣਦੇ ਹੋ। ਪੱਖੀਆਂ ਦਾ ਜ਼ਮਾਨਾ ਬਾਬਾ ਜੀ, ਪੱਖੀਆਂ ਦਾ ਜ਼ਮਾਨਾ, ਮਤਲਬ ਆਪਾਂ ਕਹਿ ਸਕਦੇ ਏਸੀ ਕੂਲਰ ਦਾ ਜ਼ਮਾਨਾ ਹੈ, ਉਹਨੂੰ ਕਿਵੇਂ ਦੇਖਦੇ ਹੋ?
ਬੇਟਾ, ਪੱਖੀਆਂ ਪਹਿਲਾਂ ਨਹੀਂ ਸੀ ਇੰਨੀਆਂ ਵਿਕਦੀਆਂ ਜਿੰਨੀਆਂ ਹੁਣ ਵਿਕਦੀਆਂ। ਕਾਰਾਂ ਵਾਲੇ, ਮੈਂ ਕਿਤੇ ਗਲੀਆਂ 'ਚ ਨਹੀਂ ਜਾਂਦਾ, ਮੈਂ ਕਿਤੇ ਕਿਸੇ ਪਿੰਡਾਂ 'ਚ ਨਹੀਂ ਜਾਂਦਾ, ਮੈਂ ਰੋਡ 'ਤੇ ਮਾਲ ਵੇਚਦਾ। ਮੇਰੇ ਕੋਲ ਚੰਗੇ ਚੰਗੇ ਮਿਨਿਸਟਰ ਪੱਖੀਆਂ ਲੈ ਕੇ ਜਾਂਦੇ ਆ ਮੇਰੇ ਕੋਲ।
ਜੀ।
ਮੈਨੂੰ ਕਹਿਣਗੇ, ਬਾਬਾ ਜੀ ਦੋ ਪਾ ਦੇ, ਬਾਬਾ ਜੀ ਚਾਰ ਪਾ ਦੇ। ਇਹ ਅਸੀਂ ਆਪਣੇ ਪੋਤਿਆਂ ਨੂੰ ਦਿਖਾਵਾਂਗੇ ਵੀ ਇਹ ਸਾਡੇ ਪੰਜਾਬ ਦਾ ਸੱਭਿਆਚਾਰ ਆ।
ਜੀ।
ਚਰਖੇ ਲੈ ਲਓ, ਕੰਠੇ ਲੈ ਲਓ, ਪਿੱਤਲ ਦੇ ਗਲਾਸ ਲੈ ਲਓ, ਜੋ ਮਰਜ਼ੀ ਲੈ ਲਓ।
ਬਿਲਕੁਲ ਉਹੀ ਹੈ ਨਾ, ਏਸੀ ਕਾਰਨ ਹੈਲਥ ਇਸ਼ੂਜ਼ ਵੀ ਆ ਜਾਂਦੇ ਨੇ, ਲੇਕਿਨ ਇਹ ਨੈਚੁਰਲ ਆਰਗੈਨਿਕ ਆਪਾਂ ਕਹਿ ਸਕਦੇ ਚੀਜ਼ ਹੈ, ਘਰ ਦੇ ਵਿੱਚ ਬਣੀ ਹੋਈ ਆ, ਆਪਣੇ ਘਰ ਦੇ ਹੱਥੀਂ ਮਤਲਬ ਬਾਬਾ ਜੀ ਨੇ ਤਿਆਰ ਕੀਤੀ ਹੋਈ ਹੈ। ਸੋ ਸੱਭਿਆਚਾਰ ਵੀ ਸਾਂਭਣ ਲਈ ਇੱਕ ਬਹੁਤ ਸੋਹਣਾ ਜ਼ਰੀਆ ਹੈ ਤੇ ਆਪਣੇ ਆਪ ਨੂੰ ਬਚਾਉਣ ਲਈ ਵੀ ਬਹੁਤ ਸੋਹਣਾ ਤਰੀਕਾ ਇੱਕ ਬਾਬਾ ਜੀ ਨੇ ਤੁਹਾਨੂੰ ਦਿੱਤਾ ਹੋਇਆ। ਸੋ
ਮੈਂ ਆਪਣਾ ਕੰਮ, ਇਹ ਕੁੜੀ ਆ, ਇਹੀ ਸਾਰੀ ਕੁੜੀਆਂ ਦੀ ਇੰਚਾਰਜ ਆ, ਇਹੀ ਕੰਮ ਦੇਖਦੀ ਭਾਲਦੀ ਆ, ਇਹੀ ਜੋ ਕੁਛ ਕਰਦੀ ਆ ਇਹੀ ਕਰਦੀ ਆ। ਮੈਂ ਇਹਨੂੰ ਕਹਿ ਦੇਣਾ, ਭਾਈ ਹਾਂ ਇੰਨਾ ਮਾਲ ਬਣਵਾ ਦੇ।
ਆ, ਬਾਬਾ ਜੀ ਹੁਣ ਵੀ ਇਕੱਲੇ ਹੀ ਹੋ? ਕੋਈ ਅਮ, ਨਿਆਣੇ
ਕੋਈ ਮਤਲਬ ਨਹੀਂ ਹੈਗਾ,
ਨਿਆਣੇ ਵਗੈਰਾ?
ਮਤਲਬ ਹੀ ਕੋਈ ਨਹੀਂ। ਮੇਰੇ ਮੇਰੇ ਸਮਰਾਲਾ ਚੌਕ ਸਹੁਰੇ ਆ, ਮਤਲਬ ਹੀ ਕੋਈ ਨਹੀਂ।
ਹੂੰ।
ਮਤਲਬ ਬਸ ਮੇਰਾ ਵਾਹਿਗੁਰੂ ਦੇ ਨਾਲ ਆ। ਚਾਰ ਧੀਆਂ ਮੇਰੇ ਕੋਲ, ਬਸ। ਮੇਰੀ ਪਝੱਤਰ ਸਾਲ ਦੀ ਉਮਰ ਆ।
ਜੀ।
ਬਸ ਮੈਂ ਤਾਂ ਉਹ ਮਹਾਰਾਜ 'ਤੇ ਭਰੋਸਾ ਰੱਖਿਆ। ਇਹ ਕੁੜੀ ਦੇ ਇਹ ਕੁੜੀ ਦੇ ਜਿਹੜਾ ਮੇਰੀ ਸੇਵਾ ਕਰੂਗਾ ਲੈ ਜਾਊਗਾ, ਸਿੱਧੀ ਜਿਹੀ ਗੱਲ।
ਉਹੀ ਹੈ ਨਾ, ਖਾਲੀ ਹੱਥ ਆਏ ਸੀ, ਖਾਲੀ ਹੱਥ ਹੀ ਜਾਣਾ ਹੈ। ਹੰਕਾਰ ਕਾਹਦਾ ਅਸੀਂ ਕਰਨਾ? ਦੇਖੋ, ਆਪਣੇ ਹੱਥੀਂ ਕਮਾਉਣਾ ਤੇ ਆਪਣੇ ਹੱਥੀਂ ਹੀ ਆਪਾਂ ਖਾਣਾ ਹੈ। ਸੋ ਤੁਸੀਂ ਕੀ ਕਹਿਣਾ ਚਾਹੋਗੇ ਤਮਾਮ ਵੀਡੀਓ ਬਾਰੇ? ਤੇ ਪੱਖੀਆਂ ਦੇ ਡਿਜ਼ਾਈਨ ਤੁਸੀਂ ਸ਼ਾਰਟਸ ਦੇ ਵਿੱਚ ਦੇਖ ਚੁੱਕੇ ਹੋ, ਕੈਮਰੇ ਦੇ ਸਾਹਮਣੇ ਬਾਬਾ ਜੀ ਨਾਲ ਅਸੀਂ ਗੱਲਬਾਤ ਕੀਤੀ ਹੈ। ਤੁਸੀਂ ਦੱਸੋ ਕੀ ਕਹੋਗੇ ਕਮੈਂਟ ਸੈਕਸ਼ਨਸ ਦੇ ਵਿੱਚ, ਤੇ ਦੇਖਦੇ ਰਹੋ Headlines twenty four. Camera person ਐਨਜੀ ਦੇ ਨਾਲ ਸ਼ਿਵਾਂਗੀ।